ਇਹ ਜੀ ਕੱਲ੍ਹ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ। ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਆ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ DMC refer ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ?
ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ। ਇਹ ਜੀ ਕੱਲ੍ਹ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ। ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਆ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ DMC refer ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।
ਕਿਹੜੀ ਗੱਡੀ ਕਿਹੜੀ ਸੀ ਸਰ?
ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ। ਤਾਂ ਬਾਕੀ ਉਹਨਾਂ ਦੇ ਪਰਿਵਾਰ ਆਉਣ 'ਤੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ। ਇਹ ਜੀ ਕੱਲ੍ਹ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚਿੱਟ ਆਈ ਸੀਗੀ। ਤਾਂ ਚਿੱਟ ਆਈ ਸੀ ਜਿਹੜਾ ਪਾਲਦੀ ਅੱਡੇ 'ਚ ਐਕਸੀਡੈਂਟ ਹੋਇਆ ਸੀ। ਅਸੀਂ ਜਦੋਂ ਮੌਕੇ 'ਤੇ ਗਏ ਆ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਹੁਸ਼ਿਆਰਪੁਰ ਰੈਫਰ ਕਰਤਾ ਸੀ, ਇੱਕ ਲੁਧਿਆਣੇ DMC refer ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਵਾਂ ਦੀ ਮੌਤ ਹੋ ਚੁੱਕੀ ਹੈ।